ਕਾਰਪੋਰੇਸ਼ਨ ਮੁਰਦਾਬਾਦ, ਸੀਵਰ ਬੋਰਡ, ਸੀਵਰ ਬੋਰਡ ਮੁਰਦਾਬਾਦ, ਸੀਵਰ ਬੋਰਡ ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ। ਸੀਵਰ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਪੰਜਾਬ ਸਰਕਾਰ ਮੁਰਦਾਬਾਦ।
ਧੋਖੇਦਾਰੀ ਬੰਦ ਕਰੋ, ਧੋਖੇਦਾਰੀ ਬੰਦ ਕਰੋ, ਕਾਰਪੋਰੇਸ਼ਨ ਧੋਖੇਦਾਰੀ ਬੰਦ ਕਰੋ, ਧੋਖੇਦਾਰੀ ਬੰਦ ਕਰੋ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਬੋਰਡ ਬਟਾਲਾ ਮੁਰਦਾਬਾਦ। ਧੋਖੇਦਾਰੀ ਬੰਦ ਕਰੋ, ਧੋਖੇਦਾਰੀ ਬੰਦ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅਸ਼ਵਨੀ ਕੁਮਾਰ ਸਰ।
ਅਸ਼ਵਨੀ ਜੀ, ਕੌਣ ਜੇ ਤੁਸੀਂ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਤੇ ਇੱਥੇ ਕਿਉਂ ਬੈਠੇ?
ਅਸੀਂ ਸਰ ਸੀਵਰਮੈਨ ਆ ਸਾਰੇ। ਆਹ ਨੂੰ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੈਪੂਟੇਸ਼ਨ ਦੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ, ਠੀਕ ਆ, ਤੇ ਜਿੰਨੀਆਂ ਲੈਟਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾ ਕਾਰਪੋਰੇਸ਼ਨ ਦੇ ਵਿੱਚ ਕਿ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ। ਹੁਣ ਵੀ ਦੋ ਹਜ਼ਾਰ ਚੌਵੀ ਦਾ ਪੱਚੀ ਦਾ ਬਜਟ ਪੇਸ਼ ਹੋ ਗਿਆ ਆ ਤੇ ਚੌਂਹਠ ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ, ਚੌਂਹਠ ਅਸਾਮੀਆਂ, ਹਾਂਜੀ, ਖਾਲੀ ਪਈਆਂ ਸੀਵਰਮੈਨਾਂ ਦੀਆਂ। ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ। ਜੇ ਚੌਂਹਠ ਅਸਾਮੀਆਂ ਦੇ ਵਿੱਚ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਜੇ ਆਪਾਂ ਨਾ ਆਨੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ। ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ ਚੌਂਹਠ ਅਸਾਮੀਆਂ ਖਾਲੀਆਂ ਪਈਆਂ ਸੀਵਰਮੈਨਾਂ ਦੀਆਂ ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ। ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ ਹੈ ਦੋ ਹਜ਼ਾਰ ਇਹਦੀ ਆਪਣੇ ਚੌਵੀ ਦੀ ਪੰਦਰਾਂ ਹਜ਼ਾਰ ਸੈਲਰੀ ਦੀ, ਉਹ ਵੀ ਨਹੀਂ ਮਹਾਰਾਜ ਦੇਣ ਦੇ ਸੀਵਰ ਬੋਰਡ ਵਾਲੇ। ਪਚਾਨਵੇਂ ਸੌ ਰੁਪਏ ਸੈਲਰੀ ਦੇਣ ਦੇ ਸਾਰੀ।
ਠੇਕੇਦਾਰੀ ਸਿਸਟਮ ਨਾਲ ਦੇਣੇ?
ਠੇਕੇਦਾਰੀ ਸਿਸਟਮ ਨਾਲ ਦੇਣ ਦੇ, ਦੇਣ ਡੀਸੀ ਰੇਟ ਨਾ ਦੇ ਆ, ਡੀਸੀ ਰੇਟ ਨਾ ਦੇ ਆ ਦੇਣ, ਠੀਕ ਆ। ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਆ ਲਾਗੂ ਕਰਦੇ ਪਏ ਹੁਣ।
ਤੇ ਅੱਜ ਬਾਹਰ ਕਿਉਂ ਬੈਠੇ ਜੋ ਕਰਦੇ?
ਬਾਹਰ ਸਰ ਤਾਂ ਬੈਠੇ ਦੇ ਆ ਕਿ ਸਾਡਾ ਵੀ ਕੋਈ ਸੋਚਿਆ ਜਾਵੇ ਸਰ। ਪਚਾਨਵੇਂ ਸੌ ਚ ਕੀ ਬਣਦਾ ਜੇ ਮਹਾਰਾਜ ਅੱਜ ਕੱਲ੍ਹ?
ਅੰਦਰ ਦਫ਼ਤਰ ਤੇ ਕਿਉਂ ਨਹੀਂ ਬੈਠੇ?
ਹਾਂਜੀ,
ਅੰਦਰ ਕਾਰਪੋਰੇਸ਼ਨ ਦਫ਼ਤਰ ਕਿਉਂ ਨਹੀਂ ਬੈਠੇ?
ਦਫ਼ਤਰ ਸਰ ਹੁਣ ਮੀਟਿੰਗ ਨੂੰ ਮਿਲਦੇ ਆ। ਹਾਂਜੀ।
ਮੇਰਾ ਨਾਮ ਸੰਨੀ ਜੀ।
ਸਨੀ, ਅਹ, ਕੀ ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੇਗਾ ਤੇ ਕਿੱਦਾਂ ਪ੍ਰੋਟੈਸਟ ਚੱਲੇਗਾ?
ਸਰ ਦੇਖੋ, ਸਾਡੇ ਨਾਲ ਜਦੋਂ ਹੀ ਧੋਖੇਬਾਜ਼ੀ ਹੋਈ ਆ, ਅਸੀਂ ਜਦੋਂ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ, ਅਸੀਂ ਐਮਐਲਏ ਸਾਹਿਬ ਕੋ ਗਏ ਆ। ਐਮਐਲਏ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ, ਮੈਂ ਤੁਹਾਡੇ ਮਗਰ ਖਲੋਤਾ ਆ। ਫਿਰ ਆਪਾਂ ਉਸ ਤੋਂ ਬਾਅਦ ਫਿਰ ਦੁਬਾਰਾ ਗਏ ਆ, ਉਹਨਾਂ ਨੇ ਆਹੀ ਕਿਹਾ ਕੰਮ ਕਰੋ, ਅਸੀਂ ਤੁਹਾਡੇ ਨਾਲ ਗਏ। ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ ਪੇਪਰ ਦਿੱਤੇ ਆ ਪੱਕੇ ਹੋਣ ਦੇ, ਉਦੋਂ ਵੀ ਤੁਹਾਡਾ ਵੀ ਸੋਚਾਂਗੇ, ਫਿਰ ਵੀ ਨਹੀਂ ਸੋਚਿਆ ਗਿਆ। ਫਿਰ ਆਪਾਂ ਮੇਅਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਅੱਜ ਤੋਂ ਦੋ ਹਫ਼ਤੇ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਮੰਗ ਹੈਗੀ ਜੇ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਸੋਚਿਆ ਜਾਏਗਾ, ਤੁਹਾਡਾ ਮਤ ਪਾਵਾਂਗੇ।
ਇਸ ਮਤੇ 'ਚ
ਆਹ ਸਾਡੇ ਕੋਲ ਮਤੇ ਦੀ ਹੁਣ ਕਾਪੀ ਵੀ ਪਈ ਆ, ਸਬੂਤ ਪਿਆ ਆ, ਚੋਣ ਪੋਸਟਾਂ ਫਿਰ ਵੀ ਸਾਨੂੰ ਇਹੀ ਕੱਲ ਮਿਲ ਕੇ ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ, ਤੁਸੀਂ ਪੰਜਾਬ ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ। ਅਸੀਂ ਚੰਡੀਗੜ੍ਹ ਕਿੱਦਾਂ ਲੜ ਲਈਏ? ਕੰਮ ਬਟਾਲੇ 'ਚ ਕਰ ਰਹੇ ਹਾਂ। ਬਟਾਲਾ ਸਾਨੂੰ ਕਰੇ, ਇੱਥੇ ਦਾ ਮੇਅਰ ਕਰੇ, ਐਮਐਲਏ ਕਰੇ ਨਾ ਸਾਨੂੰ। ਅਸੀਂ ਉਹਨਾਂ ਚੰਡੀਗੜ੍ਹ ਥੋੜੀ ਕਰਨੇ, ਪਾਵਰ ਇਹਨਾਂ ਦੇ ਕੋਲ ਆ।
ਜਦੋਂ ਪਾਵਰ ਇਹਨਾਂ ਦੇ ਕੋਲ ਹੈ। ਹਾਂਜੀ,
ਕਿੱਦਾਂ, ਕਿੰਨੀ ਚਿਰ ਧਰਨਾ ਰਹੇਗਾ?
ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਏਗੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ ਜੀ।
ਮੰਗਾਂ ਨਹੀਂ ਪੂਰੀ ਕੀਤੀ।
ਸੀਵਰੇਜ ਕੰਮ ਬੰਦ?
ਹਾਂਜੀ ਹਾਂਜੀ।
ਸੀਵਰੇਜ ਕੰਮ ਬੰਦ ਆ ਜੀ।